ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸੰਤ ਬਾਬਾ ਸੰਤੋਖ ਸਿੰਘ ਜੀ ਜੋਤੀ ਸਰੂਪ ਸਾਹਿਬ ਵਾਲਿਆਂ ਦੇ ਜੀਵਨ ਨਾਲ ਸੰਬੰਧਿਤ ਜਿਸ ਘਟਨਾ ਦੀ ਸਾਂਝ ਅੱਜ ਅਸੀਂ ਤੁਹਾਡੇ ਨਾਲ ਪਾ ਰਹੇ ਹਾਂ, ਉਸ ਦਾ ਸਿਰਲੇਖ ਹੈ ਸ਼ਹੀਦ ਪੀਰ ਬੁੱਧੂ ਸ਼ਾਹ ਬਾਬਾ ਜੀ ਦੀਆਂ ਨਜ਼ਰਾਂ ਵਿੱਚ। ਇਸ ਘਟਨਾ ਵਿੱਚ ਜਾਣਕਾਰੀ ਮਿਲਦੀ ਹੈ ਬਾਬਾ ਜੀ ਦੀਆਂ ਨਜ਼ਰਾਂ ਵਿੱਚ ਪੀਰ ਬੁੱਧੂ ਸ਼ਾਹ ਜੀ ਕੀ ਅਹਿਮੀਅਤ ਰੱਖਦੇ ਸਨ, ਇਸ ਬਾਰੇ ਜਾਣਕਾਰੀ ਮਿਲਦੀ ਹੈ। ਆਓ ਬੜੇ ਪਿਆਰ ਅਤੇ ਸਤਿਕਾਰ ਨਾਲ ਸਰਵਣ ਕਰੀਏ। ਸਾਧ ਸੰਗਤ ਜੀਓ, ਮਹਾਂਪੁਰਖਾਂ ਦਾ ਜੋਤੀ ਸਰੂਪ ਸਾਹਿਬ, ਪਾਉਂਟਾ ਸਾਹਿਬ ਅਤੇ ਸ਼ਹੀਦ ਪੀਰ ਬੁੱਧੂ ਸ਼ਾਹ ਨਾਲ ਬਹੁਤ ਲਗਾਓ ਸੀ। ਮਾਨੋ ਇਹ ਉਹਨਾਂ ਦੀ ਜ਼ਿੰਦਗੀ ਦਾ ਸੱਚਾ ਆਧਾਰ ਸੀ। ਸਾਧ ਸੰਗਤ ਜੀਓ, ਅਤੁੱਟ ਪਿਆਰ ਸੀ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪੀਰ ਬੁੱਧੂ ਸ਼ਾਹ ਜੀ ਨਾਲ। ਪਹਿਲੀ ਨਜ਼ਰੇ ਹੀ ਪੀਰ ਬੁੱਧੂ ਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਕਾਇਲ ਹੋ ਗਏ। ਦਸ਼ਮੇਸ਼ ਪਿਤਾ ਜੀ ਦੀ ਉਸਤਤ ਸੁਣ ਕੇ ਜਦੋਂ ਪੀਰ ਬੁੱਧੂ ਸ਼ਾਹ ਜੀ ਪਾਉਂਟਾ ਸਾਹਿਬ ਸਤਿਗੁਰਾਂ ਦੇ ਦੀਦਾਰੇ ਕਰਨ ਆਏ ਤਾਂ ਪਾਉਂਟਾ ਸਾਹਿਬ ਦੀ ਮੁਬਾਰਕ ਧਰਤੀ ਤੇ ਆ ਕੇ ਜਦੋਂ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕੀਤੇ ਤਾਂ ਤਨ ਮਨ ਧਨ ਸਭ ਕੁਝ ਅਰਪਣ ਕਰ ਦਿੱਤਾ। ਗੁਰਬਾਣੀ ਵੀ ਤਾਂ ਫੁਰਮਾਨ ਕਰਦੀ ਹੈ, ਅੰਦਰ ਸੱਚਾ ਨੇਹੋ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਸਾਧ ਸੰਗਤ ਜੀਓ, ਪਰਮਾਤਮਾ ਦਾ ਸੰਬੰਧ ਆਤਮਾ ਨਾਲ ਅਤੇ ਆਤਮਾ ਦਾ ਸੰਬੰਧ ਸੂਖਸ਼ਮ ਵਸਤੂਆਂ ਨਾਲ ਹੁੰਦਾ ਹੈ ਅਤੇ ਇਹ ਸੂਖਸ਼ਮ ਵਸਤੂਆਂ ਮਹਾਤਮਾ ਜਾਂ ਸਤਿਗੁਰਾਂ ਕੋਲੋਂ ਪ੍ਰਾਪਤ ਹੁੰਦੀਆਂ ਹਨ। ਪਰਮਾਤਮਾ ਦੀ ਹੋੜ ਵਿੱਚ ਲੱਗੇ ਹੋਏ ਪੀਰ ਜੀ ਨੇ ਜਦ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਸ਼ਨ ਕੀਤੇ ਤਾਂ ਉਹਨਾਂ ਦੀਆਂ ਰਹਿਮਤਾਂ ਨਾਲ ਝੋਲੀਆਂ ਭਰ ਗਈਆਂ।
ਨਦਰੋ ਨਦਰੀ ਨਿਹਾਲ ਕਰ ਦਿੱਤਾ ਬਾਜਾਂ ਵਾਲੇ ਨੇ। ਹੁਣ ਅਕਸਰ ਪੀਰ ਜੀ ਸਤਿਗੁਰਾਂ ਨੂੰ ਮਿਲਣ ਆਉਂਦੇ ਅਤੇ ਸਤਿਗੁਰੂ ਜੀ ਪੀਰ ਜੀ ਪਾਸ ਵੀ ਸਢੌਰੇ ਜਾਂਦੇ। ਆਪ ਜੀ ਦਿਲੋਂ ਪਿਆਰ ਕਰਦੇ ਸਨ ਪੀਰ ਜੀ ਨੂੰ। ਸਾਹਿਬੇ ਕਮਾਲ ਪੀਰ ਜੀ ਨੂੰ ਦਿਲੋਂ ਪਿਆਰ ਕਰਦੇ ਸਨ ਅਤੇ ਪੀਰ ਜੀ ਵੀ ਸਤਿਗੁਰਾਂ ਦੇ ਮੁਰੀਦ ਹੋ ਗਏ। ਸਾਧ ਸੰਗਤ ਜੀਓ, ਕਿਸੇ ਵੇਲੇ ਕਿਸੇ ਕਾਰਨ ਕਰਕੇ ਔਰੰਗਜ਼ੇਬ ਨੇ ਪੰਜ ਸੌ ਪਠਾਨ ਜੋ ਉਸ ਦੀ ਫੌਜ ਵਿੱਚ ਰੱਖੇ ਸਨ, ਉਹਨਾਂ ਨੂੰ ਆਪਣੀ ਫੌਜ ਵਿੱਚੋਂ ਕੱਢ ਦਿੱਤਾ। ਸਾਧ ਸੰਗਤ ਜੀਓ, ਪੀਰ ਬੁੱਧੂ ਸ਼ਾਹ ਜੀ ਦਾ ਇਸਲਾਮ ਜਗਤ ਵਿੱਚ ਬਹੁਤ ਸਤਿਕਾਰ ਸੀ। ਇਹਨਾਂ ਪੰਜ ਸੌ ਪਠਾਨਾਂ ਨੇ ਪੀਰ ਜੀ ਕੋਲ ਆ ਫਰਿਆਦ ਕੀਤੀ ਕਿ ਬਾਦਸ਼ਾਹ ਨੇ ਸਾਨੂੰ ਫੌਜ ਵਿੱਚੋਂ ਕੱਢ ਦਿੱਤਾ ਹੈ, ਪਰ ਬਾਦਸ਼ਾਹ ਦੇ ਕੱਢਿਆਂ ਹੋਇਆਂ ਨੂੰ ਕੌਣ ਰੱਖੇ? ਪਰ ਪੀਰ ਜੀ ਜਾਣਦੇ ਸਨ ਕਿ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਨਿਰਭੈ ਅਤੇ ਨਿਡਰ ਹਨ। ਸੋ ਪੀਰ ਜੀ ਇਹਨਾਂ ਪੰਜ ਸੌ ਪਠਾਨਾਂ ਨੂੰ ਨਾਲ ਲੈ ਕੇ ਗੁਰੂ ਸਾਹਿਬ ਜੀ ਕੋਲ ਜਾ ਪਹੁੰਚੇ ਅਤੇ ਉਹਨਾਂ ਕੋਲ ਇਹਨਾਂ ਪਠਾਨਾਂ ਨੂੰ ਆਪਣੀ ਫੌਜ ਵਿੱਚ ਰੱਖਣ ਦੀ ਸਿਫਾਰਿਸ਼ ਕੀਤੀ। ਸਾਧ ਸੰਗਤ ਜੀਓ, ਪੀਰ ਬੁੱਧੂ ਸ਼ਾਹ ਜੀ ਦੇ ਕਹਿਣ ਤੇ ਸਤਿਗੁਰਾਂ ਨੇ ਉਹਨਾਂ ਨੂੰ ਰੱਖ ਤਾਂ ਲਿਆ, ਪਰ ਐਨ ਭੰਗਾਣੀ ਦੇ ਯੁੱਧ ਦੇ ਮੌਕੇ ਕਾਲੇ ਖਾਨ ਨੂੰ ਛੱਡ ਬਾਕੀ ਸਭਨਾਂ ਨੇ ਸਾਥ ਛੱਡ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੇ ਜਦ ਇਹ ਖਬਰ ਪੀਰ ਬੁੱਧੂ ਸ਼ਾਹ ਤੱਕ ਪਹੁੰਚਾਈ ਕਿ ਤੁਹਾਡੇ ਰਖਵਾਏ ਹੋਏ ਪਠਾਨ ਮੈਦਾਨੇ ਜੰਗ ਵਿੱਚੋਂ ਭੱਜ ਗਏ ਹਨ, ਇਹ ਖਬਰ ਸੁਣਦਿਆਂ ਸਾਰ ਹੀ ਪੀਰ ਬੁੱਧੂ ਸ਼ਾਹ ਜੀ ਆਪਣੇ ਚਾਰ ਪੁੱਤਰ, ਭਰਾ ਅਤੇ ਪੰਜ ਸੌ ਅਨੁਯਾਈ ਲੈ ਕੇ ਮੈਦਾਨੇ ਜੰਗ ਵਿੱਚ ਸਤਿਗੁਰਾਂ ਦੇ ਸਨਮੁਖ ਹੋ ਗਏ ਅਤੇ ਭੰਗਾਣੀ ਦਾ ਯੁੱਧ ਜਿੱਤਿਆ। ਸਾਧ ਸੰਗਤ ਜੀਓ, ਪੀਰ ਬੁੱਧੂ ਸ਼ਾਹ ਨੇ ਇਸ ਯੁੱਧ ਵਿੱਚ ਦੋ ਲੜਕੇ, ਭਰਾ ਅਤੇ ਪਰਿਵਾਰ ਸਤਿਗੁਰਾਂ ਤੋਂ ਕੁਰਬਾਨ ਕਰ ਦਿੱਤੇ। ਤੀਸਰਾ ਪੁੱਤਰ ਇਤਿਹਾਸਕਾਰਾਂ ਅਨੁਸਾਰ ਸਤਿਗੁਰਾਂ ਦੀ ਹਿਫਾਜ਼ਤ ਕਰਨ ਲਈ ਸਢੌਰੇ ਵਿੱਚ ਹੀ ਸ਼ਹੀਦ ਕਰ ਦਿੱਤਾ ਗਿਆ। ਸਾਧ ਸੰਗਤ ਜੀਓ, ਇਹ ਅਦੁੱਤੀ ਅਤੇ ਵੱਡੀ ਕੁਰਬਾਨੀ ਹੈ ਪੀਰ ਜੀ ਦੀ।
ਇਹਨਾਂ ਸਭ ਕੁਰਬਾਨੀਆਂ ਦੇ ਇਨਾਮ ਵਜੋਂ ਪੀਰ ਜੀ ਨੇ ਮਹਾਰਾਜ ਜੀ ਦੇ ਸਿਰ ਦੇ ਕੇਸਾਂ ਵਾਲਾ ਕੰਘਾ ਮੰਗ ਕੇ ਲਿਆ ਸੀ। ਸਾਧ ਸੰਗਤ ਜੀਓ, ਯੁੱਧ ਖਤਮ ਹੋਣ ਉਪਰੰਤ ਜਦੋਂ ਗੁਰੂ ਸਾਹਿਬ ਨੇ ਪੀਰ ਬੁੱਧੂ ਸ਼ਾਹ ਜੀ ਨੂੰ ਇਹਨਾਂ ਕੁਰਬਾਨੀਆਂ ਦੇ ਇਵਜ਼ ਵਿੱਚ ਕੁਝ ਮੰਗ ਲੈਣ ਲਈ ਕਿਹਾ, ਤਾਂ ਇਨਾਮ ਵਜੋਂ ਪੀਰ ਜੀ ਨੇ ਮਹਾਰਾਜ ਜੀ ਦੇ ਸਿਰ ਦੇ ਕੇਸਾਂ ਵਾਲਾ ਕੰਘਾ ਮੰਗ ਕੇ ਲਿਆ ਸੀ। ਪਿਆਰਿਓ, ਇੰਨੀ ਕੀਮਤ ਹੈ ਇਹਨਾਂ ਕੇਸਾਂ ਦੀ, ਜੋ ਅਸੀਂ ਬਹੁਤਾਂਤ ਵਿੱਚ ਪੰਜਾਬੀਆਂ ਨੇ ਨਾ ਹੀ ਕੇਸਾਂ ਦੀ ਕੀਮਤ ਸਮਝੀ ਅਤੇ ਨਾ ਹੀ ਸ਼ਹੀਦ ਪੀਰ ਬੁੱਧੂ ਸ਼ਾਹ ਜੀ ਦੀ। ਸਾਧ ਸੰਗਤ ਜੀ, ਹੁਣ ਜਦੋਂ ਸਤਾਰਾਂ ਸੌ ਚਾਰ ਈਸਵੀ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੱਖਣ ਵੱਲ ਰਵਾਨਾ ਹੋਏ, ਤਾਂ ਬਾਦਸ਼ਾਹ ਦੇ ਹੁਕਮ ਅਨੁਸਾਰ ਸਢੌਰੇ ਦੇ ਸੂਬੇ ਉਸਮਾਨ ਖਾਨ ਨੇ ਪੀਰ ਜੀ ਨੂੰ ਅਤੇ ਉਹਨਾਂ ਦੀ ਬੇਗਮ ਨਸੀਰਾਂ ਨੂੰ ਬਹੁਤ ਬੇਰਹਿਮੀ ਨਾਲ ਸ਼ਹੀਦ ਕਰ ਦਿੱਤਾ। ਸਾਧ ਸੰਗਤ ਜੀ, ਉਸਮਾਨ ਖਾਨ ਨੇ ਇੱਕ ਟੋਇਆ ਪੁਟਵਾਇਆ, ਉਸ ਟੋਏ ਵਿੱਚ ਧੜ ਤੱਕ ਪੀਰ ਜੀ ਨੂੰ ਦੱਬ ਦਿੱਤਾ ਅਤੇ ਸਿਰ ਜ਼ਮੀਨ ਤੋਂ ਬਾਹਰ ਰਹਿ ਗਿਆ। ਉਹਦੇ ਉੱਪਰ ਦਹੀਂ ਪਾ ਕੇ ਕੁੱਤੇ ਛੱਡ ਦਿੱਤੇ, ਜਿਨ੍ਹਾਂ ਨੇ ਸਿਰ ਦੇ ਮਾਸ ਨੂੰ ਨੋਚ-ਨੋਚ ਕੇ ਪੀਰ ਬੁੱਧੂ ਸ਼ਾਹ ਜੀ ਨੂੰ ਸ਼ਹੀਦ ਕਰ ਦਿੱਤਾ। ਸਾਧ ਸੰਗਤ ਜੀ, ਇਸ ਤਰ੍ਹਾਂ ਪੀਰ ਬੁੱਧੂ ਸ਼ਾਹ ਜੀ ਨੇ ਸਿੱਖ ਕੌਮ ਲਈ ਆਪਣਾ ਸਭ ਕੁਝ ਵਾਰ ਕੇ ਸ਼ਹਾਦਤ ਦਾ ਜਾਮ ਪੀ ਲਿਆ। ਗੁਰੂ ਗੋਬਿੰਦ ਸਿੰਘ ਜੀ ਦੇ ਦਿਲ ਵਿੱਚ ਵੀ ਪੀਰ ਜੀ ਦੀ ਇੰਨੀ ਵੱਡੀ ਕੀਮਤ ਸੀ ਕਿ ਉਹਨਾਂ ਨੇ ਬੰਦਾ ਸਿੰਘ ਬਹਾਦਰ ਨੂੰ ਪਹਿਲਾਂ ਪੀਰ ਬੁੱਧੂ ਸ਼ਾਹ ਦਾ ਬਦਲਾ ਲੈਣ ਲਈ ਕਿਹਾ ਅਤੇ ਫੇਰ ਸਾਹਿਬਜ਼ਾਦਿਆਂ ਦਾ ਬਦਲਾ ਲੈਣ ਲਈ ਕਿਹਾ। ਦਸ਼ਮੇਸ਼ ਪਿਤਾ ਦੀ ਰੂਹ ਸ਼ਹੀਦ ਪੀਰ ਬੁੱਧੂ ਸ਼ਾਹ ਜੀ ਨੂੰ ਦਿਲੋਂ ਪਿਆਰ ਕਰਦੀ ਸੀ। ਸਾਧ ਸੰਗਤ ਜੀਓ, ਸੰਤ ਬਾਬਾ ਸੰਤੋਖ ਸਿੰਘ ਜੀ ਵੀ ਸ਼ਹੀਦ ਪੀਰ ਬੁੱਧੂ ਸ਼ਾਹ ਦਾ ਨਾਮ ਜ਼ੁਬਾਨ ਤੇ ਆਉਂਦਿਆਂ ਹੀ ਉਹਨਾਂ ਦੀਆਂ ਅੱਖਾਂ ਸੇਜ਼ਲ ਹੋ ਜਾਂਦੀਆਂ ਸਨ। ਇਸੇ ਕਾਰਨ ਬਾਬਾ ਜੀ ਜਦੋਂ ਕਦੇ ਵੀ ਪੌਂਟਾ ਸਾਹਿਬ ਜਾਂਦੇ, ਪਹਿਲਾਂ ਸਢੌਰੇ ਪੀਰ ਬੁੱਧੂ ਸ਼ਾਹ ਦੇ ਅਸਥਾਨ ਤੇ ਨਤਮਸਤਕ ਹੁੰਦੇ। ਸਾਧ ਸੰਗਤ ਜੀ, ਇਹ ਉੱਨੀ ਸੌ ਸਤਾਨਵੇਂ ਦਾ ਵਾਕਿਆ ਹੈ ਕਿ ਮੇਰੇ ਘਰੋਂ ਬੀਬੀ ਜੀ ਹਜ਼ੂਰ ਸਾਹਿਬ ਤੋਂ ਭਤੀਜੇ ਦੇ ਵਿਆਹ ਤੇ ਸਰਹੰਦ ਆਏ। ਆਉਂਦਿਆਂ ਹੀ ਪਹਿਲਾਂ ਬਾਬਾ ਜੀ ਨੂੰ ਮਿਲਣ ਡੇਰੇ ਚਲੇ ਗਏ, ਕਿਉਂਕਿ ਬਚਪਨ ਤੋਂ ਹੀ ਸੰਤਾਂ ਨਾਲ ਜਾਣ ਪਛਾਣ ਸੀ। ਬਾਬਾ ਜੀ ਪੌਂਟਾ ਸਾਹਿਬ ਜਾਣ ਲਈ ਗੱਡੀਆਂ ਵਿੱਚ ਬੈਠ ਰਹੇ ਸਨ। ਸਾਧ ਸੰਗਤ ਜੀਓ, ਇਸ ਕਿਤਾਬ ਦੇ ਲੇਖਕ ਲੈਫਟੀਨੈਂਟ ਸੁਖਬੀਰ ਸਿੰਘ ਰਿਟਾਇਰਡ ਜੀ ਦੱਸਦੇ ਹਨ ਕਿ ਆਪਣੇ ਭਤੀਜਿਆਂ ਦੇ ਵਿਆਹ ਵਾਸਤੇ ਕਰਨਲ ਸਾਹਿਬ ਦੇ ਘਰੋਂ ਉਹਨਾਂ ਦੀ ਧਰਮ ਪਤਨੀ ਆਪਣੇ ਭਤੀਜਿਆਂ ਦੇ ਵਿਆਹ ਲਈ ਸਰਹੰਦ ਆਏ ਅਤੇ ਪਹਿਲਾਂ ਬਾਬਾ ਜੀ ਨੂੰ ਮਿਲਣ ਪਹੁੰਚ ਗਏ। ਜਦੋਂ ਬਾਬਾ ਜੀ ਨੂੰ ਮਿਲਣ ਪਹੁੰਚੇ ਅਤੇ ਬਾਬਾ ਜੀ ਗੱਡੀਆਂ ਵਿੱਚ ਬੈਠ ਰਹੇ ਸਨ ਪਾਉਂਟਾ ਸਾਹਿਬ ਦੀ ਯਾਤਰਾ ਉੱਪਰ ਜਾਣ ਵਾਸਤੇ। ਸਾਧ ਸੰਗਤ ਜੀ, ਜਦੋਂ ਬਾਬਾ ਜੀ ਨੇ ਵੇਖਿਆ ਤੇ ਵੇਖਦਿਆਂ ਹੀ ਸੰਤਾਂ ਨੇ ਕਿਹਾ, ਕੁੜੇ ਤੂੰ ਵੀ ਬੈਠ ਜਾ, ਬਸ ਆਉਣ ਜਾਣ ਹੀ ਕਰਨਾ ਏ। ਇੰਨੀ ਗੱਲ ਕਹੀ ਅਤੇ ਚਾਲੇ ਪਾ ਦਿੱਤੇ। ਸਾਧ ਸੰਗਤ ਜੀ ਪਾਉਂਟਾ ਸਾਹਿਬ ਲਈ ਰਵਾਨਾ ਹੋਏ ਅਤੇ ਚਲਦਿਆਂ ਚਲਦਿਆਂ ਬਾਬਾ ਜੀ ਨੇ ਗੱਡੀਆਂ ਸਢੌਰੇ ਖੜੀਆਂ ਕਰ ਦਿੱਤੀਆਂ, ਜਿੱਥੇ ਕਿ ਸ੍ਰੀ ਅਖੰਡ ਪਾਠ ਸਾਹਿਬ ਚੱਲ ਰਹੇ ਸਨ। ਸਾਰੀ ਸੰਗਤ ਸਣੇ ਬਾਬਾ ਜੀ ਸੇਵਾ ਵਿੱਚ ਜੁਟ ਗਏ। ਸਢੌਰਾ ਇੱਕ ਵੱਡੇ ਪਿੰਡ ਵਾਂਗ ਨਜ਼ਰ ਆਉਂਦਾ ਸੀ ਤੇ ਸਾਧ ਸੰਗਤ ਜੀਓ, ਪਤਵੰਤੇ ਸੱਜਣਾ ਨੇ ਬਾਬਾ ਜੀ ਨੂੰ ਭੋਗ ਤੇ ਸੱਦਿਆ ਸੀ। ਦੋ ਕੁ ਵਜੇ ਸੰਗਤਾਂ ਨੇ ਸਾਰੀਆਂ ਗਲੀਆਂ ਅਤੇ ਸੜਕਾਂ ਦੀ ਸਫਾਈ ਸ਼ੁਰੂ ਕਰ ਦਿੱਤੀ। ਪੀਰ ਬੁੱਧੂ ਸ਼ਾਹ ਦੇ ਗੁਰਦੁਆਰਾ ਸਾਹਿਬ ਦੀ ਜੋ ਜਗ੍ਹਾ ਖਾਲੀ ਸੀ, ਸਮਾਨ ਵਗੈਰਾ ਰਖਾ ਦਿੱਤਾ, ਕਿਉਂਕਿ ਦੂਜੇ ਕਮਰੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਸਨ। ਕੁਝ ਪੰਜ ਸੱਤ ਕਿਲੋ ਆਟਾ ਅਤੇ ਥੋੜੇ ਜਿਹੇ ਆਲੂ ਅਤੇ ਹੋਰ ਜੋ ਕੱਚੀ ਸਬਜ਼ੀ ਪਈ ਸੀ, ਬਾਬਾ ਜੀ ਨੇ ਲੰਗਰ ਬਣਾਉਣ ਲਈ ਕਿਹਾ। ਸਾਧ ਸੰਗਤ ਜੀਓ, ਸੰਗਤਾਂ ਜ਼ਮੀਨ ਤੇ ਪੋਚਾ ਮਾਰ ਕੇ ਲੰਗਰ ਪਕਾਉਣਾ ਸ਼ੁਰੂ ਕਰ ਦਿੱਤਾ ਅਤੇ ਸਾਰੀਆਂ ਸੰਗਤਾਂ ਸੇਵਾ ਵਿੱਚ ਜੁਟ ਗਈਆਂ। ਸਾਧ ਸੰਗਤ ਜੀ, ਜਿਉਂ-ਜਿਉਂ ਸੰਗਤਾਂ ਨੂੰ ਜੋਤੀ ਸਰੂਪ ਵਾਲੇ ਸੰਤਾਂ ਦੇ ਆਉਣ ਦੀ ਖਬਰ ਪਹੁੰਚੀ, ਰਸਦ ਪਾਣੀ ਅਤੇ ਹੋਰ ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ। ਲੰਗਰ ਨਿਰੰਤਰ ਪੱਕ ਰਿਹਾ ਸੀ ਅਤੇ ਨਾਲ ਹੀ ਛਕਾਉਣਾ ਵੀ ਸ਼ੁਰੂ ਕਰ ਦਿੱਤਾ। ਸਾਧ ਸੰਗਤ ਜੀਓ, ਇੱਕ ਅਖੰਡ ਪਾਠ ਦਾ ਭੋਗ ਪਿਆ ਅਤੇ ਦੂਸਰਾ ਸ਼ੁਰੂ ਕਰ ਦਿੱਤਾ। ਹੁਣ ਬੇਸ਼ੁਮਾਰ ਸੰਗਤਾਂ ਦਾ ਇਕੱਠ ਹੋ ਗਿਆ। ਅਤੁੱਟ ਲੰਗਰ ਵੀ ਚਾਲੂ ਸੀ। ਹੁਣ ਬਾਬਾ ਜੀ ਨੇ ਤਿੰਨ ਤਿੰਨ ਅਖੰਡ ਪਾਠ ਰੱਖਣੇ ਸ਼ੁਰੂ ਕਰ ਦਿੱਤੇ ਅਤੇ ਅੱਗੋਂ ਉਹਨਾਂ ਦੀਆਂ ਲੜੀਆਂ ਚਲਾ ਦਿੱਤੀਆਂ।
ਹੁਣ ਸਾਰਾ ਸਾਰਾ ਦਿਨ ਅਤੇ ਰਾਤ ਨਾਮ ਬਾਣੀ ਦਾ ਪ੍ਰਵਾਹ ਚੱਲ ਪਿਆ। ਕਥਾ ਕੀਰਤਨ ਵੀ ਆਰੰਭ ਹੋ ਗਿਆ। ਪਿੰਡ ਵਿੱਚ ਇੱਕ ਛੋਟਾ ਜਿਹਾ ਗੁਰਦੁਆਰਾ ਹੋਰ ਵੀ ਹੈ, ਜਿੱਥੇ ਲੱਕੜੀ ਦਾ ਨਿਸ਼ਾਨ ਸਾਹਿਬ ਬਾਬਾ ਬੰਦਾ ਸਿੰਘ ਜੀ ਨੇ ਸਢੌਰਾ ਫਤਿਹ ਕਰਨ ਤੋਂ ਬਾਅਦ ਦਰਖਤ ਦਾ ਟਾਹਣਾ ਕੱਟ ਕੇ ਨਿਸ਼ਾਨ ਸਾਹਿਬ ਚਾੜ੍ਹਿਆ ਸੀ, ਉਹ ਅੱਜ ਵੀ ਮੌਜੂਦ ਹੈ। ਸਾਧ ਸੰਗਤ ਜੀ, ਉਸ ਜਗ੍ਹਾ ਤੇ ਥੱਲੇ ਰੇਤਾ ਹੀ ਰੇਤਾ ਸੀ, ਪਰ ਸੰਤਾਂ ਨੇ ਕਿਹਾ ਇੱਥੇ ਪੋਚਾ ਮਾਰੋ ਮਿੱਟੀ ਦੇ ਗਾਰੇ ਦਾ। ਤੇ ਜਦੋਂ ਮਿੱਟੀ ਦੇ ਗਾਰੇ ਦਾ ਪੋਚਾ ਮਾਰਿਆ ਗਿਆ ਤਾਂ ਉਹ ਜਗ੍ਹਾ ਬਹੁਤ ਹੀ ਸੁੰਦਰ ਲੱਗਣ ਲੱਗ ਪਈ। ਰਸਦਾਂ ਬਸਦਾਂ ਅਨੰਤ ਹੋ ਗਈਆਂ। ਗੁਰੂ ਦਾ ਲੰਗਰ ਅਤੁੱਟ ਵਰਤਨ ਲੱਗਾ। ਸਾਧ ਸੰਗਤ ਜੀਓ, ਸ਼ਹੀਦ ਪੀਰ ਬੁੱਧੂ ਸ਼ਾਹ ਦੀ ਮਹਿਮਾ ਦੀ ਖੁਸ਼ਬੂ ਪੂਰੇ ਇਲਾਕੇ ਵਿੱਚ ਫੈਲ ਗਈ। ਬੀਬੀ ਕਮਲਜੀਤ ਕੌਰ, ਜਿਨ੍ਹਾਂ ਦਾ ਵਿਆਹ ਜਲੰਧਰ ਦੇ ਐਕਸੀਅਨ ਨਾਲ ਹੋਇਆ ਸੀ, ਉਹਨਾਂ ਦੇ ਪਿਤਾ ਜੀ ਬਹੁਤ ਪ੍ਰਭਾਵਿਤ ਹੋਏ। ਇਹ ਇੱਥੋਂ ਦੇ ਹੀ ਜੰਮਪਲ ਸਨ, ਬਾਬਾ ਜੀ ਦੇ ਕੋਲ ਹੀ ਰਹੇ ਉਨੇ ਦਿਨ ਜਦੋਂ ਤੱਕ ਬਾਬਾ ਜੀ ਸਢੌਰੇ ਰਹੇ। ਬੀਬੀ ਕਮਲਜੀਤ ਕੌਰ ਦੇ ਪਿਤਾ ਜੀ ਜਿੰਨਾ ਦਿਨ ਬਾਬਾ ਜੀ ਸਢੌਰੇ ਰਹੇ, ਓਨੇ ਦਿਨ ਬਾਬਾ ਜੀ ਦੇ ਨਾਲ ਉਹਨਾਂ ਦੇ ਕੋਲ ਹੀ ਰਹੇ। ਸਾਧ ਸੰਗਤ ਜੀਓ, ਇਸੇ ਰੰਗ ਵਿੱਚ ਦੋ ਹਫ਼ਤੇ ਬੀਤ ਗਏ। ਸਾਰਾ ਸਢੌਰਾ ਗੁਰਦੁਆਰਾ ਹੀ ਬਣ ਗਿਆ। ਕਿਤੇ ਅਖੰਡ ਪਾਠ, ਕਿਤੇ ਕੀਰਤਨ, ਕਿਤੇ ਲੰਗਰ ਪਕਾਉਣਾ ਅਤੇ ਕਿਤੇ ਲੰਗਰ ਛਕਾਉਣਾ, ਇਹ ਸਭ ਬਾਬਾ ਜੀ ਵੱਲੋਂ ਕਰਵਾਏ ਜਾ ਰਹੇ ਸਨ। ਪੀਰ ਬੁੱਧੂ ਸ਼ਾਹ ਦੀ ਮਹਿਕ ਦੂਰ ਦੂਰ ਤੱਕ ਫੈਲ ਗਈ। ਸਾਧ ਸੰਗਤ ਜੀ, ਪਰ ਅੱਜ ਚੁੱਪ ਚਪੀਤੇ ਹੀ ਰਾਤੀਂ ਸਰਹੰਦ ਵਾਲੀਆਂ ਸੰਗਤਾਂ ਨੂੰ ਨਾਲ ਲੈ ਕੇ ਬਾਬਾ ਜੀ ਨੇ ਉੱਥੋਂ ਚਾਲੇ ਪਾ ਦਿੱਤੇ ਅਤੇ ਤਕਰੀਬਨ ਦੋ ਕੁ ਵਜੇ ਪਾਉਂਟਾ ਸਾਹਿਬ ਪਹੁੰਚ ਗਏ। ਸਾਧ ਸੰਗਤ ਜੀਓ, ਦਾਸ ਉਸ ਸਮੇਂ ਹਜੂਰ ਸਾਹਿਬ ਸੀ। ਸਰਹੰਦ ਤੋਂ ਫੋਨ ਆਇਆ ਕਿ ਪੰਦਰਾਂ ਕੁ ਦਿਨ ਪਹਿਲਾਂ ਭੈਣ ਆਈ ਸੀ, ਆਉਂਦਿਆਂ ਹੀ ਬਾਬਿਆਂ ਨੂੰ ਮਿਲਣ ਡੇਰੇ ਚਲੀ ਗਈ ਤੇ ਉਸ ਤੋਂ ਬਾਅਦ ਉਸ ਦਾ ਕੋਈ ਥਹੁ ਪਤਾ ਨਹੀਂ। ਸਾਧ ਸੰਗਤ ਜੀ, ਇਹ ਮੇਰੇ ਸਾਲੇ ਦਾ ਫੋਨ ਸੀ। ਉਹਨਾਂ ਨੇ ਕਿਹਾ ਕਿ ਤੁਹਾਡੀ ਧਰਮ ਪਤਨੀ ਔਰ ਮੇਰੀ ਭੈਣ ਪੰਦਰਾਂ ਕੁ ਦਿਨ ਪਹਿਲਾਂ ਇੱਥੇ ਆਈ ਸੀ, ਆਉਂਦਿਆਂ ਸਾਰ ਹੀ ਬਾਬਾ ਜੀ ਨੂੰ ਮਿਲਣ ਚਲੀ ਗਈ ਤੇ ਉਸ ਤੋਂ ਬਾਅਦ ਉਸ ਦਾ ਕੋਈ ਪਤਾ ਨਹੀਂ।
ਉਹਨਾਂ ਦੇ ਇੱਕੋ ਇੱਕ ਲੜਕੇ ਦਾ ਵਿਆਹ ਸੀ ਤੀਜੇ ਦਿਨ। ਦਾਸ ਸਵੇਰੇ ਗੱਡੀ ਬੈਠ ਸਿੱਧਾ ਸਰਹੰਦ ਆ ਗਿਆ। ਵਿਆਹ ਤੋਂ ਇੱਕ ਰਾਤ ਪਹਿਲਾਂ ਘਰੋਂ ਕਾਰ ਲੈ ਮੈਂ ਡਰਾਈਵਰ ਨਾਲ ਡੇਰੇ ਪੁੱਜਾ, ਜੋ ਮੈਂ ਪਹਿਲੀ ਵਾਰ ਦੇਖਿਆ ਸੀ। ਰਾਤ ਦੇ ਦਸ ਵਜੇ ਸਨ। ਡੇਰੇ ਵਿੱਚੋਂ ਕਿਸੇ ਨੇ ਵੀ ਰਾਹ ਨਹੀਂ ਪਾਇਆ। ਰਣਜੀਤ ਅਤੇ ਸੋਨੀ ਬਾਬਾ ਜੀ ਦੇ ਨਾਲ ਹੀ ਗਏ ਹੋਏ ਸਨ। ਇੱਥੇ ਰਹਿੰਦੀ ਇੱਕ ਸੇਵਾਦਾਰਨੀ ਰਿੰਪੀ ਨੇ ਇੰਨਾ ਹੀ ਦੱਸਿਆ ਕਿ ਪੰਦਰਾਂ ਦਿਨ ਪਹਿਲਾਂ ਬਾਬਾ ਜੀ ਸਢੌਰੇ ਗਏ ਸਨ, ਪਰ ਹੁਣ ਪਤਾ ਨਹੀਂ ਕਿ ਉਹ ਉੱਥੇ ਹੀ ਨੇ ਜਾਂ ਉੱਥੋਂ ਤੁਰ ਗਏ ਨੇ। ਤੇ ਫਿਰ ਮੈਂ ਪੁੱਛਿਆ ਕਿ ਬਾਬਾ ਜੀ ਦਾ ਲਗਾਓ ਹੋਰ ਕਿਹੜੇ ਅਸਥਾਨ ਵੱਲ ਹੈ, ਤਾਂ ਰਿੰਪੀ ਨੇ ਕਿਹਾ ਪਾਉਂਟਾ ਸਾਹਿਬ ਵੀ ਉਹ ਜਾਂਦੇ ਨੇ। ਸਾਧ ਸੰਗਤ ਜੀਓ, ਟੈਲੀਫੋਨ ਦਾ ਲਿੰਕ ਕੋਈ ਨਾ ਮਿਲਿਆ ਤਾਂ ਮੈਂ ਡਰਾਈਵਰ ਨੂੰ ਨਾਲ ਲੈ ਕੇ ਗੱਡੀ ਵਿੱਚ ਬੈਠ ਕੇ ਡੇਰਿਓਂ ਬਾਹਰ ਨਿਕਲ ਗਿਆ। ਪਤਾ ਨਹੀਂ ਮੈਨੂੰ ਕਿਹੜੀ ਸ਼ਕਤੀ ਨੇ ਕਿਹਾ ਕਿ ਬਾਬਾ ਜੀ ਪਾਉਂਟਾ ਸਾਹਿਬ ਹੋਣਗੇ। ਸਾਧ ਸੰਗਤ ਜੀਓ, ਉਂਝ ਮੈਂ ਤਾਂ ਪਹਿਲਾਂ ਦਰਸ਼ਨ ਨਹੀਂ ਕੀਤੇ ਸਨ, ਨਾ ਕਦੇ ਬਾਬਾ ਜੀ ਦੇ ਅਤੇ ਨਾ ਹੀ ਪਾਉਂਟਾ ਸਾਹਿਬ ਦੇ। ਸੋ ਮੈਂ ਡਰਾਈਵਰ ਨੂੰ ਪਾਉਂਟਾ ਸਾਹਿਬ ਜਾਣ ਲਈ ਕਿਹਾ। ਰਾਤੀਂ ਦੋ ਕੁ ਵਜੇ ਅਸੀਂ ਪਾਉਂਟਾ ਸਾਹਿਬ ਜਾ ਪਹੁੰਚੇ। ਉੱਥੇ ਜਾ ਕੇ ਜਦੋਂ ਪੁੱਛਿਆ, ਬਾਬਾ ਜੀ ਬਾਰੇ ਜਾਣਕਾਰੀ ਪੁੱਛੀ, ਤਾਂ ਸੇਵਾਦਾਰ ਨੇ ਦੱਸਿਆ ਕਿ ਬਾਬਾ ਜੀ ਅਜੇ ਆਏ ਹੀ ਹਨ ਅਤੇ ਚਾਰ ਨੰਬਰ ਕਮਰੇ ਵਿੱਚ ਆਰਾਮ ਕਰ ਰਹੇ ਹਨ। ਸੋ ਮੈਂ ਦੱਬੇ ਪੈਰੀਂ ਕਮਰੇ ਦੇ ਸਾਹਮਣੇ ਪਹੁੰਚ ਗਿਆ। ਦਰਵਾਜ਼ਾ ਬੰਦ ਸੀ। ਬੰਦ ਹੋਏ ਦਰਵਾਜ਼ੇ ਨੂੰ ਮੈਂ ਸਹਿਜ ਨਾਲ ਖੋਲ੍ਹਿਆ ਅਤੇ ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤੇ ਦਰਵਾਜ਼ੇ ਦੇ ਨਾਲ ਇੱਕ ਗੁਰਮੁਖ ਪਿਆਰਾ ਸੁਖਮਨੀ ਸਾਹਿਬ ਦਾ ਪਾਠ ਕਰ ਰਿਹਾ ਸੀ। ਸੰਤ ਆਰਾਮ ਕਰ ਰਹੇ ਸਨ। ਉਸ ਦੇ ਸਾਹਮਣੇ ਵਾਲੇ ਕਮਰੇ ਵਿੱਚ ਜਿਸ ਦਾ ਦਰਵਾਜ਼ਾ ਖੁੱਲ੍ਹਾ ਸੀ, ਮੈਂ ਅੱਗੇ ਹੋ ਕੇ ਵੇਖਿਆ ਕਿ ਸਾਡੇ ਘਰੋਂ ਉੱਥੇ ਸੁੱਤੇ ਹੋਏ ਹਨ, ਜਿਸ ਨੂੰ ਮੈਂ ਜਾ ਜਗਾਇਆ। ਸਾਰੇ ਹੈਰਾਨ, ਇਹ ਸੁਪਨਾ ਹੈ ਜਾਂ ਹਕੀਕਤ? ਇਸ ਦੇ ਨਾਲ ਹੀ ਬਾਬਾ ਜੀ ਵੀ ਉੱਠ ਕੇ ਬੈਠ ਗਏ। ਦਾਸ ਨੇ ਜਾ ਨਮਸਕਾਰ ਕੀਤੀ। ਬਾਬਾ ਜੀ ਨਾਲ ਇਹ ਮੇਰੀ ਪਹਿਲੀ ਮੁਲਾਕਾਤ ਸੀ। ਜਾਨੀ ਜਾਨ ਮਹਾਂਪੁਰਖਾਂ ਨੇ ਸੁੱਖ ਸਾਂਦ ਪੁੱਛ ਕੇ ਆਖਿਆ ਕਿ ਵਿਆਹ ਅੱਜ ਹੈ।
ਮਹਾਂਪੁਰਖਾਂ ਨੇ ਮੈਨੂੰ ਪੁੱਛਿਆ ਕਿ ਵਿਆਹ ਅੱਜ ਹੈ? ਅਤੇ ਫਿਰ ਕਹਿੰਦੇ, ਉੱਠੋ ਉੱਠੋ, ਕੜਾਹ ਪ੍ਰਸ਼ਾਦ ਕਰਾਓ ਤੇ ਚਾਲੇ ਪਾ ਦਿਓ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਹੋਇਆ। ਬਾਬਾ ਜੀ ਸਾਡੀ ਗੱਡੀ ਵਿੱਚ ਬੈਠ ਗਏ ਅਤੇ ਅਸੀਂ ਸਰਹੰਦ ਸਾਢੇ ਸੱਤ ਵਜੇ ਜਨੇਤ ਚੜ੍ਹਨ ਤੋਂ ਅੱਧਾ ਘੰਟਾ ਪਹਿਲਾਂ ਪਹੁੰਚ ਗਏ। ਸਾਧ ਸੰਗਤ ਜੀਓ, ਸਾਡੇ ਉੱਥੇ ਪਹੁੰਚਣ ਦੀ ਦੇਰ ਸੀ ਕਿ ਇੱਧਰ ਸਢੌਰੇ ਸੰਗਤਾਂ ਅੰਮ੍ਰਿਤ ਵੇਲੇ ਜਦ ਉੱਠ ਕੇ ਵੇਖਿਆ ਕਿ ਮਹਾਂਪੁਰਖ ਚਲੇ ਗਏ ਹਨ, ਬਹੁਤ ਵੈਰਾਗ ਵਿੱਚ ਆ ਗਏ। ਬੀਬੀ ਕਮਲਜੀਤ ਕੌਰ ਦੇ ਪਿਤਾ ਜੀ ਅਤੇ ਸ਼ਹਿਰ ਦੇ ਮੁਖੀ ਪਤਵੰਤੇ ਸੱਜਣਾਂ ਨੂੰ ਕੁਝ ਸੰਗਤਾਂ ਨੂੰ ਨਾਲ ਲੈ ਕੇ ਗੱਡੀਆਂ ਵਿੱਚ ਬੈਠ ਸਿੱਧੇ ਡੇਰੇ ਪਹੁੰਚ ਗਏ। ਅਸੀਂ ਅਜੇ ਗੇਟ ਵਿੱਚ ਵੜੇ ਹੀ ਸਾਂ ਕਿ ਇਹ ਸਢੌਰੇ ਵਾਲੀ ਸੰਗਤ ਨਾਲ ਇਹ ਵੀ ਉੱਥੇ ਪਹੁੰਚ ਗਏ। ਗੱਡੀਆਂ ਤੋਂ ਬਾਹਰ ਨਿਕਲ ਬਾਬਾ ਜੀ ਕੋਲ ਆਏ ਅਤੇ ਸੇਜਲ ਨੇਤਰਾਂ ਨਾਲ ਪੁੱਛਣ ਲੱਗੇ ਕਿ ਮਹਾਂਪੁਰਖੋ, ਸਾਡੇ ਕੋਲੋਂ ਕੀ ਗੁਸਤਾਖੀ ਹੋ ਗਈ? ਸਾਧ ਸੰਗਤ ਜੀਓ, ਪਿਓ ਦੇ ਚਰਨਾਂ ਤੇ ਮੱਥਾ ਟੇਕ ਵਾਰ-ਵਾਰ ਇਹੋ ਹੀ ਪੁੱਛਣ ਕਿ ਤੁਸੀਂ ਬਿਨ ਦੱਸਿਆਂ ਕਿਉਂ ਆ ਗਏ? ਮਾਨੋ ਬਾਬਾ ਜੀ ਨਾਲ ਪਿਆਰ ਹੀ ਹੋ ਗਿਆ ਹੋਵੇ। ਬਾਬਾ ਜੀ ਮਸਾਂ-ਮਸਾਂ ਰੌਣਕਾਂ ਲੱਗੀਆਂ ਸਨ। ਬਾਬਾ ਜੀ ਨੇ ਅੱਗੋਂ ਕਿਹਾ, ਸਿੰਘੋ, ਸਾਨੂੰ ਹਜ਼ੂਰ ਸਾਹਿਬ ਤੋਂ ਸੱਦਾ ਆਉਣ ਤੇ ਆਉਣਾ ਪਿਆ, ਪਰ ਹੁਣ ਤੁਸੀਂ ਪੀਰ ਬੁੱਧੂ ਸ਼ਾਹ ਜੀ ਦੇ ਅਸਥਾਨ ਤੇ ਡਟ ਕੇ ਸੇਵਾ ਕਰੋ। ਪੀਰ ਜੀ ਬੜੀ ਮਹਾਨ ਸ਼ਖਸੀਅਤ ਸਨ ਅਤੇ ਉਹਨਾਂ ਦੀ ਕੁਰਬਾਨੀ ਸਿੱਖ ਜਗਤ ਵਿੱਚ ਅਦੁੱਤੀ ਅਤੇ ਲਾਸਾਨੀ ਹੈ। ਬਾਬਾ ਜੀ ਫਰਮਾਉਣ ਲੱਗੇ ਕਿ ਸਾਡੇ ਪਿਓ ਵਾਸਤੇ ਪੀਰ ਬੁੱਧੂ ਸ਼ਾਹ ਨੇ ਆਪਣਾ ਪੂਰਾ ਸਰਬੰਸ ਲੇਖੇ ਲਾ ਦਿੱਤਾ, ਇਸ ਲਈ ਉਹਨਾਂ ਦੀ ਸੇਵਾ ਤਨ ਮਨ ਧਨ ਨਾਲ ਪੁਰਜ਼ੋਰ ਕਰੋ। ਸਾਧ ਸੰਗਤ ਜੀਓ, ਸਿਰੋਪਾਉ ਦੇ ਕੇ ਸੰਗਤਾਂ ਨੂੰ ਲੰਗਰ ਪਾਣੀ ਛਕਾਇਆ ਅਤੇ ਬਾਬਾ ਜੀ ਨੇ ਸਭ ਨੂੰ ਵਿਦਾ ਕਰ ਦਿੱਤਾ। ਸਾਧ ਸੰਗਤ ਜੀ, ਆਪਣੇ ਪਿਤਾ ਜੀ ਕੋਲੋਂ ਇਹ ਸਭ ਸੁਣ ਕੇ ਬੀਬੀ ਕਮਲਜੀਤ ਕੌਰ ਜੀ ਹੁਣ ਪਰਿਵਾਰ ਸਹਿਤ ਸੰਤਾਂ ਦੇ ਸ਼ਰਧਾਲੂ ਬਣ ਗਏ। ਪੂਰਾ ਪਰਿਵਾਰ ਹੀ ਗੁਰਸਿੱਖ ਹੈ ਅਤੇ ਅਤੁੱਟ ਸੇਵਾ ਕਰਦੇ ਹਨ। ਬਿਜਾਈ ਅਤੇ ਕਟਾਈ ਦੇ ਦਿਨਾਂ ਵਿੱਚ ਬੀਬੀ ਜੀ ਆਪ ਲੰਗਰ ਤਿਆਰ ਕਰਦੇ ਹਨ ਅਤੇ ਸਿੰਘਾਂ ਨੂੰ ਹੱਥੀਂ ਛਕਾਉਂਦੇ ਹਨ।
ਇਹਨਾਂ ਦੇ ਸਪੁੱਤਰ ਗੁਰਿੰਦਰ ਸਿੰਘ ਦੀ ਸੇਵਾ ਵੀ ਬੇਮਿਸਾਲ ਹੈ। ਜੋਤੀ ਸਰੂਪ ਸਾਹਿਬ, ਫਤਿਹਗੜ੍ਹ ਸਾਹਿਬ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਸਭ ਜਗ੍ਹਾ ਗਮਲਿਆਂ ਵਿੱਚ ਫੁੱਲ ਬੂਟੇ ਲਗਾ ਕੇ ਹਰਿਆਵਲ ਕਰ ਦਿੱਤੀ ਹੈ। ਡੇਰੇ ਦੀਆਂ ਸੇਵਾਵਾਂ ਵਿੱਚ ਵੀ ਇਹਨਾਂ ਦਾ ਕਾਫੀ ਯੋਗਦਾਨ ਹੈ। ਸਾਧ ਸੰਗਤ ਜੀ, ਜਿਸ ਤਰ੍ਹਾਂ ਪੀਰ ਬੁੱਧੂ ਸ਼ਾਹ ਜੀ ਨੇ ਸਭ ਕੁਝ ਸਤਿਗੁਰਾਂ ਦੇ ਚਰਨਾਂ ਵਿੱਚ ਅਰਪਣ ਕਰਕੇ ਸਤਿਗੁਰਾਂ ਦੀ ਸ਼ਾਨ ਵਧਾਈ, ਉਸੇ ਤਰ੍ਹਾਂ ਇਹ ਵੀ ਬੂਟੇ ਲਾ ਕੇ, ਬਾਗ ਲਗਾ ਕੇ, ਉਹਨਾਂ ਗਮਲਿਆਂ ਨੂੰ ਰੋਗਨ ਕਰਾ ਕੇ ਡੇਰੇ ਦੀ ਸ਼ਾਨ ਵਧਾਉਂਦੇ ਹਨ। ਇਹਨਾਂ ਨੂੰ ਵੇਖਦਿਆਂ ਹੀ ਸ਼ਹੀਦ ਪੀਰ ਬੁੱਧੂ ਸ਼ਾਹ ਜੀ ਅਤੇ ਸਢੌਰੇ ਦੀ ਯਾਦ ਆ ਜਾਂਦੀ ਹੈ। ਪਰ ਹੈਰਾਨਗੀ ਅਤੇ ਤਅੱਸਬ ਦੀ ਗੱਲ ਹੈ ਕਿ ਸਿੱਖ ਕੌਮ ਨੇ ਅਜੇ ਇਹ ਪਤਾ ਨਹੀਂ ਕੀਤਾ ਕਿ ਪੀਰ ਜੀ ਦੀ ਸ਼ਹਾਦਤ ਕਿਸ ਜਗ੍ਹਾ ਹੋਈ। ਪਤਾ ਨਹੀਂ ਕਦੋਂ ਅਤੇ ਕਿਵੇਂ ਇਹ ਘਾਟ ਪੂਰੀ ਹੋਵੇਗੀ ਅਤੇ ਬਣਦਾ ਸਨਮਾਨ ਪੀਰ ਜੀ ਨੂੰ ਕਦੋਂ ਮਿਲੇਗਾ, ਇਹ ਤੇ ਸਮਾਂ ਹੀ ਦੱਸੇਗਾ। ਸਾਧ ਸੰਗਤ ਜੀਓ, ਬਾਬਾ ਜੀ ਪੀਰ ਬੁੱਧੂ ਸ਼ਾਹ ਜੀ ਦਾ ਬਹੁਤ ਸਨਮਾਨ ਅਤੇ ਸਤਿਕਾਰ ਕਰਿਆ ਕਰਦੇ ਸਨ, ਕਿਉਂਕਿ ਬਾਬਾ ਜੀ ਹਮੇਸ਼ਾ ਫਰਮਾਉਂਦੇ ਸਨ ਕਿ ਪੀਰ ਜੀ ਨੇ ਆਪਣਾ ਸਾਰਾ ਹੀ ਪਰਿਵਾਰ ਸਾਡੇ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉੱਪਰੋਂ ਕੁਰਬਾਨ ਕਰ ਦਿੱਤਾ ਹੈ, ਜਿਸ ਕਰਕੇ ਇਹ ਸ਼ਖਸੀਅਤ ਬੜੇ ਹੀ ਆਦਰ ਅਤੇ ਸਤਿਕਾਰ ਦੀ ਹਾਮੀ ਭਰਦੀ ਹੈ, ਬੜੇ ਪਿਆਰ ਸਤਿਕਾਰ ਦੀ ਹੱਕਦਾਰ ਹੈ। ਸਿੱਖ ਕੌਮ ਨੂੰ ਚਾਹੀਦਾ ਹੈ ਕਿ ਪੀਰ ਬੁੱਧੂ ਸ਼ਾਹ ਜੀ ਨੂੰ ਉਹੀ ਸਤਿਕਾਰ ਦੇਵੇ ਜੋ ਸਤਿਕਾਰ ਪੀਰ ਜੀ ਨੇ ਗੁਰੂ ਸਾਹਿਬ ਨੂੰ ਦਿੱਤਾ। ਸਾਧ ਸੰਗਤ ਜੀਓ, ਸ਼ਹੀਦਾਂ ਦੀ ਯਾਦ ਹਮੇਸ਼ਾ ਸਾਡੇ ਵਿੱਚ ਬਣੀ ਰਵੇ, ਇਹਨਾਂ ਅਰਦਾਸਾਂ ਬੇਨਤੀਆਂ ਦੇ ਨਾਲ ਹੀ ਬਾਬਾ ਜੀ ਦੇ ਜੀਵਨ ਦੀ ਇਹ ਅਨਮੋਲ ਘਟਨਾ ਇੱਥੇ ਹੀ ਸਮਾਪਤ ਹੁੰਦੀ ਹੈ। ਇੱਕ ਹੋਰ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਖਿਮਾ ਬਖਸ਼ਦੇ ਹੋਏ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।